ਪੰਜਾਬ ਨੂੰ ਲਗਭਗ ਪੁਲਿਸ ਸਟੇਟ ਵਾਲੇ ਪਾਸੇ ਨੂੰ ਵਧਾਇਆ ਜਾ ਰਿਹਾ ਤੇ ਪੰਜਾਬ ਪੁਲਿਸ ਸਟੇਟ ਦੇ ਰੂਪ ਦੇ ਵਿੱਚ ਅੱਜ ਹੈ ਵੀ ਐਕਟਿਵ ਹੈ, ਕਰ ਰਹੀ ਹੈ, ਪਰ ਵਿਰੋਧੀ ਧਿਰਾਂ ਕੀ ਕਰ ਰਹੀਆਂ? ਪੁਲਿਸ ਸਟੇਟ ਵਾਲੇ ਇੱਕ ਵੀ ਮੁੱਦੇ ਤੇ ਕਾਂਗਰਸ ਇਹ ਦੱਸਦੇ ਕਿ ਅਸੀਂ ਕੀ ਪ੍ਰੋਟੈਸਟ ਕੀਤਾ। ਇਹਨੂੰ ਤਾਂ ਛੱਡੋ, ਪੰਜਾਬ ਦੇ ਵਿੱਚ ਜੋ ਵੀ ਮੁੱਦੇ ਆ, ਕੋਈ ਇੱਕ ਵੀ ਮੁੱਦੇ ਦੇ ਉੱਤੇ ਕਾਂਗਰਸ ਨੇ ਪ੍ਰੋਟੈਸਟ ਕੀਤਾ? ਅਕਾਲੀ ਦਲ ਨੇ ਕਰਨਲ ਬਾਠ ਦੇ ਮਾਮਲੇ 'ਚ, ਨਰਿੰਦਰਦੀਪ ਦੇ ਮਾਮਲੇ 'ਚ, ਪੁਲਿਸ ਸਟੇਟ 'ਚ ਜਿੰਨੀਆਂ ਵੀ ਘਟਨਾਵਾਂ ਹੋਈਆਂ ਪੰਜਾਬ 'ਚ, ਕਿਹੜਾ ਐਕਸ਼ਨ ਅਕਾਲੀ ਦਲ ਨੇ ਲਿਆ? ਕੋਈ ਗਰਾਊਂਡ ਤੇ ਅਕਾਲੀ ਦਲ ਦਾ ਐਕਸ਼ਨ ਨਹੀਂ ਸੀ। ਸੁਖਬੀਰ ਸਿੰਘ ਬਾਦਲ ਟਵੀਟ ਪਾ ਦਿੰਦੇ ਆ, ਇਧਰੋਂ ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਹੋਰ ਇੱਕ ਦੋ ਲੀਡਰ ਆ, ਉਹ ਟਵੀਟ ਪਾ ਦਿੰਦੇ ਆ। ਓਏ ਟਵੀਟਾਂ ਟੂਟਾਂ ਨਾਲ ਕੁਛ ਨਹੀਂ ਹੁੰਦਾ, ਗਰਾਊਂਡ ਤੇ ਲੜਾਈ ਤੁਹਾਡੀ ਕੀ ਹੈ? ਨਰਿੰਦਰਦੀਪ ਦਾ ਮਾਮਲਾ ਕਾ ਤਾਜ਼ਾ ਮੁੰਡਾ ਕੁੱਟਿਆ, ਕਿਸੇ ਦੇ ਮੂੰਹ 'ਚ ਕੋਈ ਖੁੱਲਿਆ ਹੀ ਨਹੀਂ, ਕੋਈ ਗੱਲ ਹੀ ਨਹੀਂ ਕੀਤੀ, ਕੋਈ ਉਹ ਮੁੰਡੇ ਦੇ ਘਰੇ ਨਹੀਂ ਗਏ। ਇਹ ਕੀ ਕਰ ਰਹੇ ਆ? ਗੋਂਗਲੋਂ ਤੋਂ ਮਿੱਟੀ ਝਾੜ ਰਹੇ ਆ, ਇਹ ਟਾਈਮ ਲਗਾ ਰਹੇ ਆ। ਇਹ ਵੀ ਹੋ ਸਕਦਾ ਕਿ ਆਮ ਆਦਮੀ ਪਾਰਟੀ ਰਿਪੀਟ ਕਰੇ ਤੇ ਇਹ ਵੀ ਹੋ ਸਕਦਾ ਕਿ ਪੰਜਾਬ 'ਚ ਕੋਈ ਨਵੀਂ ਧਿਰ ਸਰਕਾਰ ਬਣਾ ਜੇ। ਇਹ ਇਹ ਇਹਨਾਂ ਨੂੰ ਭੁਲੇਖਾ ਕਿ ਲੋਕ ਇਹਨਾਂ ਵਾਲੇ ਪਾਸੇ ਮੁੜਨਗੇ, ਕਿਉਂਕਿ ਜਦੋਂ ਲੋਕਾਂ ਦੀ ਗੱਲ ਹੀ ਨਹੀਂ ਕਰਦੇ। ਇਹ ਮਿਸ਼ਨ ਪ੍ਰਹਾਰ ਤਹਿਤ ਜਿਹੜੇ ਬੇਕਸੂਰ ਨੌਜਵਾਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਸੁੱਟਿਆ ਗਿਆ, ਉਹਦੀ ਕੀ ਲੜਾਈ ਲੜੀ ਤੁਸੀਂ? ਉਦੋਂ ਅੱਗੇ ਆ ਜਾਓ, ਯੁੱਧ ਨਸ਼ਿਆਂ ਵਿਰੁੱਧ ਤਹਿਤ ਵੱਡੇ ਵੱਡੇ ਮਗਰਮੱਛ ਛੱਡ ਦਿੱਤੇ ਤੇ ਛੋਟੇ ਛੋਟੇ ਫੜ ਲਏ, ਉਹਦੇ ਲਈ ਕਾਂਗਰਸ ਤੇ ਅਕਾਲੀ ਦਲ ਨੇ ਕਿਹੜੀ ਲੜਾਈ ਲੜੀ? ਅੱਜ ਕਿਸਾਨ ਜਥੇਬੰਦੀਆਂ ਲੜਾਈ ਲੜ ਰਹੀਆਂ ਪੰਜਾਬ ਦੀਆਂ, ਉਹਨਾਂ ਦਾ ਮੁੱਦਾ ਨਹੀਂ, ਵੋਟਾਂ ਤਾਂ ਇਹਨਾਂ ਨੇ ਲੈਣੀਆਂ। ਅੱਜ ਮੀਡੀਆ ਨੂੰ ਧਰਨੇ ਦੇਣੇ ਪੈ ਰਹੇ ਆ, ਮੀਡੀਆ ਥੋੜ੍ਹੀ ਮੁੱਦਾ, ਕੱਲ੍ਹ ਨੂੰ ਇਹਨਾਂ ਦੀ ਆਵਾਜ਼ ਤਾਂ ਵਿਰੋਧੀ ਧਿਰ ਦੀ ਹੁੰਦਾ ਮੀਡੀਆ। ਉਸ ਤੋਂ ਬਾਅਦ ਰਾਜੇ ਵੜਿੰਗ ਦੀਆਂ ਬੱਸਾਂ ਦੀਆਂ ਬਾਡੀਆਂ ਦੀ ਗੱਲ ਹੈ, ਭਗਵੰਤ ਸਿੰਘ ਮਾਨ ਕਿਉਂ ਨਹੀਂ ਕਾਰਵਾਈ ਕਰ ਰਹੇ? ਸੁਖਬੀਰ ਸਿੰਘ ਬਾਦਲ ਬਾਰੇ, ਸੁਖਵਿਲਾਸ ਬਾਰੇ ਬੜਾ ਕੁਝ ਬੋਲ ਜਾਂਦੇ ਆ, ਉਹ ਬਿਲਕੁਲ ਉਹ ਕਹਿੰਦੇ ਆ ਕਿ ਲੀਗਲ ਹੈ। ਕੀ ਉਹ ਤੇ ਉਹਨਾਂ ਤੇ ਕਾਰਵਾਈ ਕਰਨ ਬਾਰੇ ਕੋਈ ਗੱਲ ਹੈ? ਇਹਨੇ ਬੜਾ ਦਲੇਰ ਹੈ, ਪੰਗਾ ਤਾਂ ਬਰਾਬਰ ਦਿਆਂ ਨਾਲ ਲਈਦਾ, ਇਹੋ ਜਿਹੀਆਂ ਬੜੀਆਂ ਪਾਈਆਂ ਜਾ ਰਹੀਆਂ। ਪੰਗਾ ਤੁਸੀਂ ਲੈ ਕਿਹੜਾ ਭਗਵੰਤ ਮਾਨ ਨਾਲ ਰਹੇ ਹੋ? ਕਿਹੜੀ ਗੱਲ ਦੇ ਉੱਤੇ ਤੁਸੀਂ ਫਾਈਟ ਕਰ ਰਹੇ ਹੋ? ਗੱਲਾਂ ਦੇ ਵਿੱਚ ਉਹ ਤੁਹਾਨੂੰ ਗੱਲ ਨਹੀਂ ਆਉਣ ਦੇ ਰਿਹਾ ਤੇ ਗਰਾਊਂਡ ਤੇ ਤੁਸੀਂ ਲੜ ਨਹੀਂ ਰਹੇ। ਨਗਰ ਕੌਂਸਲ ਦੇ ਪ੍ਰਧਾਨ ਨੇ ਕਿਹਾ ਕਿ ਤੀਹ ਲੱਖ ਰੁਪਇਆ ਮੈਥੋਂ ਲਿਆ, ਉਹਦੇ ਤੇ ਕਿਹੜਾ ਪ੍ਰਦਰਸ਼ਨ ਦੋਨਾਂ ਪਾਰਟੀਆਂ ਨੇ ਕੀਤਾ ਕਿ ਭਾਈ ਇਹਦੇ ਬੰਦੇ ਨੂੰ ਇਹਨੂੰ ਸਸਪੈਂਡ ਕਰੋ ਜਾਂ ਤੇ ਕਾਰਵਾਈ ਕਰੋ? ਕੁਛ ਨਹੀਂ ਕੀਤਾ ਨਾ। ਜੇ ਅੱਜ ਪੰਜਾਬ ਪੁਲਿਸ ਸਟੇਟ ਬਣ ਰਿਹਾ ਤਾਂ ਵਿਰੋਧੀ ਧਿਰਾਂ ਦਾ ਪੂਰਾ ਯੋਗਦਾਨ ਹੈ, ਕਿਉਂਕਿ ਅੱਧੇ ਅਫਸਰ ਤਾਂ ਇਹਨਾਂ ਦੇ ਵਿੱਚ ਹਿੱਤੇ ਆ, ਉਹਨਾਂ ਨੂੰ ਬਚਾਉਣ ਤੇ ਵੀ ਇਹ ਲੱਗ ਜਾਂਦੇ ਆ। ਇਹ ਜਿਸ ਤਰੀਕੇ ਦੇ ਉੱਤੇ ਇਹ ਦੋਨੇ ਪਾਰਟੀਆਂ ਅਕਾਲੀ ਦਲ ਤੇ ਕਾਂਗਰਸ ਚੱਲੇ ਹੋਏ ਆ, ਇਹ ਖੁਦ ਥਾਲੀ 'ਚ ਪਰੋਸ ਕੇ ਆਮ ਆਦਮੀ ਪਾਰਟੀ ਨੂੰ ਦੁਬਾਰਾ ਸਰਕਾਰ ਦੇਣਗੇ, ਇਹ ਕਲੀਅਰ ਹੈ, ਕਿਉਂਕਿ ਕਰ ਕੁਛ ਨਹੀਂ ਰਹੇ। ਉਹ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਕੋਲੇ ਬਾਦਲਾਂ ਪਾਰਟੀ ਕੋਲੇ ਦੋ ਤਿੰਨ ਗਾਣੇ ਆ, ਚੜ੍ਹੀ ਆਉਂਦੀ ਬਾਦਲਾਂ ਦੀ ਲਹਿਰ ਨਹੀਂ, ਕਿੱਥੇ ਲਹਿਰ ਹੈ?
ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਪੁਲਿਸ ਦਾ ਜਿਹੜਾ ਜ਼ਬਰ ਹੈ ਉਹ ਲੋਕਾਂ ਦੇ ਉੱਪਰ ਲਗਾਤਾਰ ਵੱਧ ਰਿਹਾ। ਪੁਲਿਸ ਸਟੇਟ ਵੱਲ ਪੰਜਾਬ ਆ ਜਿਹੜਾ ਉਹ ਲਗਾਤਾਰ ਜਾ ਰਿਹਾ, ਪਰ ਸਵਾਲ ਇੱਥੇ ਇਹ ਨੇ ਕਿ ਵਿਰੋਧੀ ਧਿਰਾਂ ਇਸ ਤੇ ਚੁੱਪ ਕਿਉਂ ਨੇ? ਵੱਡੇ ਵੱਡੇ ਪੰਜਾਬ ਦੇ ਵਿੱਚ ਕੇਸ ਹੋਏ, ਚਾਹੇ ਉਹ ਕਰਨਲ ਬਾਠ ਦੀ ਕੁੱਟਮਾਰ ਹੋਵੇ, ਉਸ ਤੋਂ ਬਾਅਦ ਨਰਿੰਦਰਦੀਪ ਦੀ ਕਸਟੋਡੀਅਲ ਡੈਥ ਹੋਵੇ, ਉਸ ਤੋਂ ਬਾਅਦ ਪਿਛਲੇ ਦਿਨੀ ਜੋ ਲੁਧਿਆਣਾ ਵਿੱਚ ਇੱਕ ਗਰੀਬ ਟੈਕਸੀ ਵਾਲੇ ਨਾਲ ਜੋ ਕੁਝ ਪੁਲਿਸ ਨੇ ਕੀਤਾ, ਬੇਰਹਿਮੀ ਦੇ ਨਾਲ ਕੁੱਟਿਆ, ਇਹ ਵੱਡੇ ਸਵਾਲ ਖੜੇ ਕਰਦਾ। ਪੂਰਾ ਪੰਜਾਬ ਇਸ ਤੇ ਬੋਲ ਰਿਹਾ, ਪਰ ਵਿਰੋਧੀ ਧਿਰਾਂ ਬਿਲਕੁਲ ਚੁੱਪ ਨੇ। ਤਾਂ ਇਸ ਤੇ ਸਵਾਲ ਆ ਜਿਹੜੇ ਅੱਜ ਗੱਲਬਾਤ ਕਰਾਂਗੇ ਇਸ ਮੁੱਦੇ ਦੇ ਉੱਪਰ ਕਿ ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਕਿ ਪੰਜਾਬ 'ਚ ਅਨੇਕਾਂ ਮੁੱਦੇ ਨੇ ਜਿਹੜੇ ਲਗਾਤਾਰ ਇਸ ਸਰਕਾਰ ਦੇ ਵਿੱਚ ਹੋ ਰਹੇ ਆ, ਪੰਜਾਬ ਪੁਲਿਸ ਦਾ ਜਿਹੜਾ ਜ਼ਬਰ ਲਗਾਤਾਰ ਵੱਧ ਰਿਹਾ, ਪਰ ਸਵਾਲ ਉਹੀ ਹੈ ਕਿ ਵਿਰੋਧੀ ਧਿਰਾਂ ਕਰ ਕੀ ਰਹੀਆਂ ਨੇ? ਇੱਕ ਪੋਸਟ ਪਾ ਦਿੰਦੇ ਆ ਜਾਂ ਕੋਈ ਸ਼ੇਅਰ ਕਰ ਦਿੰਦਾ, ਪਰ ਕੋਈ ਠੋਸ ਕਾਰਵਾਈ, ਕੋਈ ਸੰਘਰਸ਼, ਕੋਈ ਬਿਆਨ ਇਸ ਤਰੀਕੇ ਦੇ ਆ ਨਹੀਂ ਰਹੇ ਵਿਰੋਧੀ ਧਿਰ ਦੇ।
ਬਿਲਕੁਲ, ਪੰਜਾਬ ਦੇ ਵਿੱਚ ਜੇ ਪਿਛਲੇ ਲੰਮੇ ਸਮੇਂ ਤੋਂ ਦੇਖਣਾ ਹੋਵੇ ਤਾਂ ਇਸ ਸਰਕਾਰ ਦੇ ਵਿੱਚ ਜਿੰਨੀ ਪੁਲਿਸ ਦੀ ਦੁਰਵਰਤੋਂ ਹੋਈ ਹੈ ਤੇ ਜਿਸ ਤਰੀਕੇ ਨਾਲ ਪੁਲਿਸ ਨੂੰ ਪਾਵਰਾਂ ਦਿੱਤੀਆਂ ਗਈਆਂ, ਉਹ ਹੈਰਾਨ ਕਰਨ ਵਾਲੀਆਂ। ਲੋਕਾਂ ਨੂੰ ਉਹ ਸਮਾਂ ਯਾਦ ਆਉਂਦਾ ਪਚਾਨਵੇਂ ਤੋਂ ਪਹਿਲਾਂ ਦਾ, ਜਦੋਂ ਪੁਲਿਸ ਕੋਲੇ ਅਜਿਹੀਆਂ ਪਾਵਰਾਂ ਸੀ ਕਿ ਜਿਹਨੂੰ ਦਿਲ ਕੀਤਾ ਚੱਕਿਆ, ਮਾਰਿਆ, ਐਨਕਾਊਂਟਰ ਕੀਤਾ ਜਾਂ ਕਿਸੇ ਤਰੀਕੇ ਦੇ ਨਾਲ ਬੰਦੇ ਨੂੰ ਠੋਕ ਦਿੱਤਾ। ਕਿਸ ਪੁਲਿਸ ਥਾਣਿਆਂ 'ਤੇ ਜਾ ਕੇ ਤਸ਼ੱਦਦ ਕੀਤੇ ਗਏ, ਥਰਡ ਡਿਗਰੀ ਟੌਰਚਰ ਕੀਤੇ ਗਏ, ਨਹੁੰ ਪੱਟੇ ਗਏ, ਮਤਲਬ ਕਈ ਇਲਜ਼ਾਮ ਸਾਹਮਣੇ ਆਉਂਦੇ, ਇਸ ਤੱਕ ਕਿ ਬਲਾਤਕਾਰ ਵਰਗੀਆਂ ਘਿਨਾਉਣੀਆਂ ਹਰਕਤਾਂ ਵੀ ਕੀਤੀਆਂ ਗਈਆਂ ਉਹਨਾਂ ਲੋਕਾਂ ਦੇ ਨਾਲ ਜਿਹੜੇ ਉਸ ਸਮੇਂ ਉਸ ਲਹਿਰ ਦੇ ਵਿੱਚ ਸੀ, ਉਹਨਾਂ ਦੇ ਪਰਿਵਾਰਾਂ ਦੇ ਨਾਲ। ਪਰ ਜਿਸ ਪਾਸੇ ਨੂੰ ਹੁਣ ਪੰਜਾਬ ਨੂੰ ਲਿਆਇਆ ਜਾ ਰਿਹਾ, ਬਹੁਤ ਸੋਚਣ ਵਾਲੀ ਤੇ ਬਹੁਤ ਘਾਤਕ ਗੱਲ ਹੈ। ਤੁਸੀਂ ਦੇਖੋ ਕਿ ਇਸ ਸਰਕਾਰ ਦੇ ਵਿੱਚ ਪੁਲਿਸ ਦੀ ਦੁਰਵਰਤੋਂ ਕਿਵੇਂ, ਆਪਣੇ ਵਿਰੋਧੀਆਂ ਨੂੰ ਦਿੱਲੀ 'ਚ ਬੈਠੀ ਆਮ ਆਦਮੀ ਪਾਰਟੀ ਪੰਜਾਬ 'ਚ ਪਰਚੇ ਦੇ ਕੇ ਚੱਕਣ ਵੀ ਤੁਰ ਜਾਂਦੀ ਹੈ, ਬੇਇੱਜ਼ਤੀ ਵੀ ਕਰਵਾਉਂਦੀ ਹੈ। ਪੰਜਾਬ ਦੇ ਵਿੱਚ ਬੈਠੇ ਬੈਠੇ ਦਿੱਲੀ 'ਚ ਮੰਤਰੀ 'ਤੇ ਪਰਚਾ ਦੇ ਦਿੰਦੇ ਆ। ਉਸ ਤੋਂ ਅੱਗੇ ਆ ਜਾਓ ਕਿ ਕਿਸ ਤਰੀਕੇ ਦੇ ਨਾਲ ਕਰਨਲ ਬਾਠ, ਤੁਸੀਂ ਜ਼ਿਕਰ ਕੀਤਾ, ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ ਹੋਇਆ, ਕਰਨਲ ਤੋਂ ਬਾਠ ਤੋਂ ਬਾਅਦ ਨਰਿੰਦਰਦੀਪ ਦਾ ਮਾਮਲਾ ਹੋਇਆ। ਨਰਿੰਦਰਦੀਪ ਦੇ ਨਾਲ ਹੀ ਇੱਕ ਸੀ ਆਈ ਏ ਵਨ ਬਠਿੰਡਾ ਦੇ ਵਿੱਚ ਵੀ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ, ਵਿੱਚ ਕਸਟੋਡੀਅਲ ਡੈਥ ਹੋ ਗਈ ਸੀ। ਉਸ ਤੋਂ ਬਾਅਦ ਆ ਜਾਓ, ਕਿੰਨੇ ਮਾਮਲੇ ਪੰਜਾਬ 'ਚ ਅਣਗਿਣਤ ਮਾਮਲੇ ਆ। ਤੁਸੀਂ ਕਿਸਾਨਾਂ 'ਤੇ ਪੁਲਿਸ ਕਿਸ ਤਰੀਕੇ ਨਾਲ ਲਗਾਈ ਗਈ, ਕਿਸਾਨਾਂ ਨੂੰ ਘਰਾਂ 'ਚ ਅਰੈਸਟ ਕੀਤਾ ਗਿਆ। ਉਸ ਤੋਂ ਬਾਅਦ ਬੇਰੁਜ਼ਗਾਰਾਂ ਨੂੰ ਜਦੋਂ ਦਿਲ ਕਰਦਾ ਕੋਈ ਮੁੱਖ ਮੰਤਰੀ ਦਾ ਕਿਤੇ ਵੀ ਦੌਰਾ ਹੁੰਦਾ, ਪੁਲਿਸ ਘਰੇ ਪਹੁੰਚ ਜਾਂਦੀ ਹੈ, ਡਿਟੇਨ ਕਰ ਲਿਆ ਜਾਂਦਾ। ਫਿਰ ਜਿਹੜਾ ਤਾਜ਼ਾ ਮਾਮਲਾ ਆਪਾਂ ਲੁਧਿਆਣੇ ਦਾ ਜ਼ਿਕਰ ਕਰ ਲਈਏ ਕਿ ਇੱਕ ਟੈਕਸੀ ਡਰਾਈਵਰ ਨੂੰ ਥਾਣੇ ਲਿਜਾ ਕੇ ਜਿਸ ਤਰੀਕੇ ਦੇ ਨਾਲ ਬੁਰੇ ਤਰੀਕੇ ਦੇ ਨਾਲ ਉਹਨੂੰ ਕੁੱਟਿਆ, ਕੋਈ ਪਸ਼ੂਆਂ ਨੂੰ ਵੀ ਨਹੀਂ ਕੁੱਟਦਾ, ਇਸ ਇਹ ਹਾਲ ਕੀਤੇ। ਕੱਲ੍ਹ ਦਰਬਾਰ ਸਾਹਿਬ ਦੇ ਵਿੱਚੋਂ ਦੋ ਵਿਅਕਤੀ, ਮਤਲਬ ਦਰਬਾਰ ਸਾਹਿਬ ਦੇ ਅੰਦਰ ਪਰਿਕਰਮਾ ਦੇ ਵਿੱਚੋਂ, ਉਸ ਗਲਿਆਰੇ ਦੇ ਵਿੱਚੋਂ, ਅੰਦਰਲੇ ਦੇ ਵਿੱਚੋਂ, ਉੱਥੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਹਦੇ ਬਾਰੇ ਕੋਈ ਮਤਲਬ ਉਸ ਸਮੇਂ ਤੱਕ ਪਤਾ ਨਹੀਂ ਲੱਗਦਾ। ਅੱਜ ਤੱਕ ਇਹ ਚੀਜ਼ਾਂ ਨਹੀਂ ਹੋਈਆਂ। ਚੁਰਾਸੀ ਤੋਂ ਬਾਅਦ ਇਹ ਚੀਜ਼ਾਂ ਵੈਸੇ ਇਸ ਤਰੀਕੇ ਨਾਲ ਨਹੀਂ ਵਾਪਰੀਆਂ ਜਿਵੇਂ ਹੁਣ ਉੱਥੇ ਜਿਹੜਾ ਉਹ ਗ੍ਰਿਫਤਾਰੀ ਪਈ। ਸੋ ਪੰਜਾਬ ਨੂੰ ਲਗਭਗ ਪੁਲਿਸ ਸਟੇਟ ਵਾਲੇ ਪਾਸੇ ਨੂੰ ਵਧਾਇਆ ਜਾ ਰਿਹਾ ਤੇ ਪੰਜਾਬ ਪੁਲਿਸ ਸਟੇਟ ਦੇ ਰੂਪ ਦੇ ਵਿੱਚ ਅੱਜ ਹੈ ਵੀ ਐਕਟਿਵ ਹੈ, ਜਿਹਨੂੰ ਲੈ ਕੇ ਬਹੁਤ ਜਿਹੜੇ ਬੁੱਧੀਜੀਵੀ ਉਹ ਚਿੰਤਤ ਵੀ ਹੈ ਕਿ ਕਿੰਨੀਆਂ ਪਾਵਰਾਂ ਪੁਲਿਸ ਨੂੰ ਦਿੱਤੀਆਂ ਗਈਆਂ। ਯੁੱਧ ਨਸ਼ਿਆਂ ਵਿਰੁੱਧ ਤਹਿਤ ਸਰਕਾਰ ਨੇ ਕੀਤਾ, ਲਿਸਟਾਂ ਆਈਆਂ ਚੰਡੀਗੜ੍ਹੋਂ, ਜਿਨ੍ਹਾਂ ਨੇ ਪਹਿਲਾਂ ਪੀਂਦੇ ਸੀ ਜਾਂ ਨਿੱਕੇ ਮੋਟੇ ਪਰਚੇ ਸੀ, ਸਾਰਿਆਂ ਤੇ ਦੁਬਾਰਾ ਪਰਚੇ ਦੇ ਕੇ ਅੰਦਰ ਪਾ ਦਿਓ। ਜਦੋਂ ਬਾਹਰ ਨਿਕਲਦੇ ਸੀ ਫਿਰ ਪਰਚੇ ਦੇ ਕੇ ਅੰਦਰ ਭੇਜ ਦਿਓ। ਮਤਲਬ ਜਿਹੜੇ ਲੋਕ ਛੱਡ ਚੁੱਕੇ ਸੀ ਜਾਂ ਨਹੀਂ ਵੇਚਦੇ ਸੀ, ਛੋਟੇ ਛੋਟੇ ਜਿਹੜੇ ਸੀਗੇ ਉਹਨਾਂ ਨੂੰ ਅੰਦਰ ਤੁੰਨਿਆ ਗਿਆ ਤੇ ਵੱਡੇ ਅੱਜ ਵੀ ਆਜ਼ਾਦ ਘੁੰਮ ਰਹੇ ਆ, ਕੋਈ ਕਾਰਵਾਈ ਨਹੀਂ। ਇਸੇ ਤਰੀਕੇ ਨਾਲ ਹੁਣ ਤਾਜ਼ਾ ਮਿਸ਼ਨ ਪ੍ਰਹਾਰ, ਪ੍ਰਹਾਰ ਸ਼ਬਦ ਹੀ ਪੰਜਾਬੀ ਦਾ ਨਹੀਂ, ਇਹ ਵੀ ਦਿੱਲੀ ਵਾਲਿਆਂ ਦੀ ਸੋਚੀ ਸਮਝੀ ਸਾਜ਼ਿਸ਼। ਚੰਡੀਗੜ੍ਹੋਂ ਲਿਸਟ ਆਉਂਦੀ ਸੀ, ਚੰਡੀਗੜ੍ਹੋਂ ਲਿਸਟ ਪੰਦਰਾਂ ਵੀਹ ਬੰਦਿਆਂ ਦੀ ਆ ਗਈ ਕਿ ਇਹਨਾਂ ਤੇ ਤਿੰਨ ਸੌ ਸੱਤ ਹੈ, ਕਿਸੇ ਤੇ ਛੱਬੀ ਹੈ, ਕਿਸੇ ਤੇ ਕੋਈ ਪਰਚਾ, ਇੱਕ ਇੱਕ ਪਰਚਾ ਹੋਰ ਪਾ ਦਿਓ। ਇਹ ਚੱਕ ਕੇ ਸਾਰੇ ਨੌਜਵਾਨ ਫਿਰ ਜੇਲ੍ਹਾਂ ਦੇ ਵਿੱਚ ਡੱਕੇ ਗਏ ਤੇ ਪੋਸਟਰ ਲਗਾ ਦਿੱਤੇ ਕਿ ਤਿੰਨ ਦਿਨ ਮਿਸ਼ਨ ਪ੍ਰਹਾਰ ਚੱਲਿਆ ਤੇ ਇੰਨੇ ਬੰਦੇ ਫੜੇ ਗਏ, ਹਜ਼ਾਰਾਂ ਬੰਦੇ ਫੜੇ ਗਏ, ਗੈਂਗਸਟਰ ਫੜ ਲਏ ਜਾਂ ਉਹਨਾਂ ਦੇ ਕਰੀਬੀ।
ਹਜ਼ਾਰਾਂ ਕਹਿ ਰਹੇ, ਹਜ਼ਾਰਾਂ ਦੀ ਗਿਣਤੀ ਵਿੱਚ ਗੈਂਗਸਟਰ ਫੜ ਲਿਓ ਕਹਿੰਦੇ।
ਹੁਣ ਇਹ ਸਮਝ ਨਹੀਂ ਆਉਂਦੀ ਕਿ ਜਿਹੜਾ ਗੈਂਗਸਟਰ ਹੈ, ਜਿਹਨੂੰ ਗੈਂਗਸਟਰ ਹੋਇਆ, ਜਾਂ ਤਾਂ ਉਹ ਫਰਾਰ ਹੋਊਗਾ ਜਾਂ ਪੁਲਿਸ ਦੀ ਹਿਰਾਸਤ 'ਚ ਹੋਊਗਾ ਜਾਂ ਐਨਕਾਊਂਟਰ ਹੋ ਚੁੱਕਿਆ ਹੋਊ ਉਹਦਾ, ਉਹ ਬੰਦਾ ਇਸ ਤਰੀਕੇ ਨਾਲ ਕਿਵੇਂ ਹੈ ਤੇ ਫਿਰ ਇੱਕਦਮ ਤਿੰਨਾਂ ਦਿਨਾਂ 'ਚ ਹੀ ਸਾਰੇ ਕਿਵੇਂ ਮਿਲ ਗਏ? ਇਹ ਵੀ ਇੱਕ ਸਵਾਲਾਂ ਦੇ ਗੱਲ ਹੈ। ਇੱਥੇ ਤਾਂ ਇਹ ਵੀ ਗੱਲ ਹੈ ਕਿ ਪੁਲਿਸ ਨੂੰ ਲਿਸਟ ਆ ਗਈ, ਅੱਧੇ ਬੰਦੇ ਜੇਲ੍ਹ 'ਚ ਬੈਠੇ ਸੀ, ਕੁਛ ਲੀਡਰ ਬਣੇ ਹੋਏ ਸੀ। ਤੇ ਇਹ ਵੀ ਇੱਕ ਚਰਚਾ ਹੈ, ਸਾਡੇ ਕੋਲ ਇੱਕ ਅਫਸਰ ਨੇ ਗੱਲ ਕੀਤੀ ਹੈ ਕਿ ਕਿਸੇ ਇਲਾਕੇ ਜ਼ਿਲ੍ਹੇ ਦੇ ਵਿੱਚ ਉੱਥੋਂ ਦੇ ਐਮ ਐਲ ਏ ਦਾ ਨਾਂ ਵੀ ਪਾ ਕੇ ਭੇਜਤਾ ਸੀ ਲਿਸਟ 'ਚ, ਪਤਾ ਹੀ ਨਹੀਂ ਲੱਗਿਆ। ਫਿਰ ਜਦੋਂ ਉੱਪਰ ਭੇਜਿਆ, ਕਹਿੰਦੇ ਚਲੋ ਕੋਈ ਨਹੀਂ, ਕਿਸੇ ਹੋਰ ਤੇ ਪਾ ਦਿਓ। ਅਜਿਹਾ ਕੁਝ ਚੱਲਿਆ। ਪਰ ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ ਇਹ ਤਾਂ ਸਰਕਾਰ ਕਰ ਹੀ ਰਹੀ ਹੈ, ਸਰਕਾਰ ਤਾਂ ਇਹਨੂੰ ਪੁਲਿਸ ਸਟੇਟ ਵਾਲੇ ਪਾਸੇ ਲਿਜਾ ਰਹੀ ਹੈ ਕਿ ਲੋਕਾਂ ਨੂੰ ਦੱਬਣਾ ਹੈ। ਮੀਡੀਆ ਦੇ ਪਰਚੇ ਵੀ ਪੁਲਿਸ ਤੋਂ ਪਵਾਏ ਜਾ ਰਿਹਾ, ਮੀਡੀਆ ਨੂੰ ਦਬਾਇਆ ਵੀ ਪੁਲਿਸ ਰਾਹੀਂ ਜਾ ਰਿਹਾ। ਸੋ ਇਹ ਤਾਂ ਸਰਕਾਰ ਤਾਂ ਕਰ ਰਹੀ ਹੈ, ਪਰ ਵਿਰੋਧੀ ਧਿਰਾਂ ਕੀ ਕਰ ਰਹੀਆਂ? ਸਭ ਤੋਂ ਮੁੱਖ ਵਿਰੋਧੀ ਧਿਰ ਹੈ ਕਾਂਗਰਸ। ਕਾਂਗਰਸ ਇੱਕ ਵੀ ਮੁੱਦੇ ਤੇ, ਪੁਲਿਸ ਸਟੇਟ ਵਾਲੇ ਇੱਕ ਵੀ ਮੁੱਦੇ ਤੇ ਕਾਂਗਰਸ ਇਹ ਦੱਸਦੇ ਕਿ ਅਸੀਂ ਕੀ ਪ੍ਰੋਟੈਸਟ ਕੀਤਾ। ਇਹਨੂੰ ਤਾਂ ਛੱਡੋ, ਪੰਜਾਬ ਦੇ ਵਿੱਚ ਜੋ ਵੀ ਮੁੱਦੇ ਹੈ, ਲਾ ਐਂਡ ਆਰਡਰ ਦਾ, ਪੰਜਾਬ ਦੇ ਵਿੱਚ ਪੁਲਿਸ ਸਟੇਟ ਦਾ, ਪੰਜਾਬ ਦੇ ਵਿੱਚ ਕਿਸਾਨਾਂ ਦਾ, ਪੰਜਾਬ 'ਚ ਬੇਰੁਜ਼ਗਾਰੀ ਦਾ, ਪੰਜਾਬ 'ਚ ਮਜ਼ਦੂਰਾਂ ਦਾ, ਕੋਈ ਇੱਕ ਵੀ ਮੁੱਦੇ ਦੇ ਉੱਤੇ ਕਾਂਗਰਸ ਨੇ ਪ੍ਰੋਟੈਸਟ ਕੀਤਾ? ਕਾਂਗਰਸ ਦੇ ਲੀਡਰ ਕੀ ਹੈ, ਸਟੇਜਾਂ ਤੋਂ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰਨ ਜੋਗੇ ਰਹਿ ਗਏ ਆ, ਕੋਈ ਮੁੱਦੇ ਦੀ ਗੱਲ ਦੇ ਉੱਤੇ ਪ੍ਰੋਟੈਸਟ ਨਹੀਂ ਕੀਤਾ ਗਾ। ਕੀ ਹੈ ਇਹਨਾਂ ਕੋਲ? ਟਵੀਟ ਹੈ। ਟਵੀਟ ਜਿੱਥੋਂ ਮਰਜ਼ੀ ਕਰਾ ਲਓ, ਪੋਸਟ ਜਿੱਥੋਂ ਮਰਜ਼ੀ ਪਾ ਲਓ, ਪਾ ਦਿੰਦੇ ਆ, ਪਰ ਗਰਾਊਂਡ ਤੇ ਲੜਾਈ ਬਿਲਕੁਲ ਨਹੀਂ ਲੜੀ ਜਾ ਰਹੀ। ਅੱਜ ਕੋਈ ਲੜਾਈ ਗਰਾਊਂਡ ਤੇ ਨਹੀਂ। ਪੁਲਿਸ ਦੇ ਕਰਨਲ ਬਾਠ ਦਾ ਮਾਮਲਾ ਹੋਇਆ, ਕਿਹੜਾ ਧਰਨਾ ਕਾਂਗਰਸ ਨੇ ਦਿੱਤਾ? ਕਿਹੜੇ ਧਰਨੇ ਵਿੱਚ ਕਾਂਗਰਸ ਨੇ ਸ਼ਮੂਲੀਅਤ ਕੀਤੀ ਹੈ? ਇਹ ਭਾਲਦੇ ਆ ਵੀ ਤੁਹਾਡੀ ਲੱਗੀ ਸਟੇਜ ਹੋਵੇ, ਚਾਹੇ ਮੀਡੀਆ ਦਾ ਮਾਮਲਾ ਹੋਵੇ, ਮੀਡੀਆ ਤੇ ਪਰਚੇ ਦਿੱਤੇ ਗਏ, ਕਾਂਗਰਸ ਨੇ ਕਿਹੜੀ ਰੈਲੀ ਕੀਤੀ, ਕਿਹੜਾ ਮੀਡੀਆ ਦੇ ਹੱਕ 'ਚ ਪ੍ਰੋਟੈਸਟ ਕੀਤਾ? ਕੁਝ ਵੀ ਨਹੀਂ ਕੀਤਾ। ਉਦੋਂ ਗਾਂਹ ਅਕਾਲੀ ਦਲ ਆ ਜਾਓ, ਅਕਾਲੀ ਦਲ ਨੇ ਕਰਨਲ ਬਾਠ ਦੇ ਮਾਮਲੇ 'ਚ, ਨਰਿੰਦਰਦੀਪ ਦੇ ਮਾਮਲੇ 'ਚ, ਪੁਲਿਸ ਸਟੇਟ 'ਚ ਜਿੰਨੀਆਂ ਵੀ ਘਟਨਾਵਾਂ ਹੋਈਆਂ ਪੰਜਾਬ 'ਚ, ਕਿਹੜਾ ਐਕਸ਼ਨ ਅਕਾਲੀ ਦਲ ਨੇ ਲਿਆ? ਕੋਈ ਗਰਾਊਂਡ ਤੇ ਅਕਾਲੀ ਦਲ ਦਾ ਐਕਸ਼ਨ ਨਹੀਂ ਸੀ, ਕੋਈ ਕਾਂਗਰਸ ਦਾ ਐਕਸ਼ਨ ਨਹੀਂ ਸੀ। ਇਹਨਾਂ ਦੋਨਾਂ ਕੋਲੇ ਟਵੀਟ ਹੈ, ਸੁਖਬੀਰ ਸਿੰਘ ਬਾਦਲ ਟਵੀਟ ਪਾ ਦਿੰਦੇ ਆ, ਇੱਧਰੋਂ ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਹੋਰ ਇੱਕ ਦੋ ਲੀਡਰ ਹੈ, ਉਹ ਟਵੀਟ ਪਾ ਦਿੰਦੇ ਆ। ਟਵੀਟ ਪਾ ਕੇ ਕਹਿੰਦੇ ਜੀ ਬਸ ਪੰਜਾਬ ਦਾ ਮਸਲਾ ਹੱਲ ਕਰ।
ਮਤਲਬ ਇਹ ਜਿਹੜੇ ਐਕਸ਼ਨ ਆ ਉਹ ਉਸ ਟਵੀਟ ਪਾਉਣ ਨੂੰ ਜਾਂ ਪੋਸਟ ਪਾਉਣ ਨੂੰ ਐਕਸ਼ਨ ਮੰਨਦੇ ਕਿ ਵਿਰੋਧੀ ਧਿਰ ਦਾ ਕੰਮ ਹੁੰਦਾ ਟਵੀਟ ਪਾਓ ਤੇ ਬਸ ਠੀਕ ਹੈ।
ਬਿਲਕੁਲ, ਇਹਨਾਂ ਨੂੰ ਇਹੀ ਲੱਗਦਾ ਵੀ ਟਵੀਟ ਪਾ ਲਿਆ ਤੇ ਕੰਮ ਬਸ, ਵੀ ਖਣੀ ਸੁਖਬੀਰ ਬਾਦਲ ਦਾ ਟਵੀਟ ਤੇ ਖਣੀ ਪ੍ਰਤਾਪ ਬਾਜਵਾ ਦਾ ਟਵੀਟ ਭਗਵੰਤ ਮਾਨ ਦੇ ਢਿੱਡ 'ਚ ਵੱਜਦਾ ਜਾ ਕੇ। ਓਏ ਟਵੀਟਾਂ ਟੂਟਾਂ ਨਾਲ ਕੁਛ ਨਹੀਂ ਹੁੰਦਾ, ਗਰਾਊਂਡ ਤੇ ਲੜਾਈ ਤੁਹਾਡੀ ਕੀ ਹੈ? ਕੋਈ ਵੀ ਰਾਜਨੀਤਿਕ ਪਾਰਟੀ ਅੱਜ ਕਿਸਾਨ ਜਥੇਬੰਦੀਆਂ ਲੜਾਈ ਲੜ ਰਹੀਆਂ ਪੰਜਾਬ ਦੀਆਂ, ਉਹਨਾਂ ਦਾ ਮੁੱਦਾ ਨਹੀਂ, ਵੋਟਾਂ ਤਾਂ ਇਹਨਾਂ ਨੇ ਲੈਣੀਆਂ। ਅੱਜ ਮੀਡੀਆ ਨੂੰ ਧਰਨੇ ਦੇਣੇ ਪੈ ਰਹੇ ਆ, ਉਹ ਮੀਡੀਆ ਦਾ ਥੋੜ੍ਹੀ ਮੁੱਦਾ। ਕੱਲ੍ਹ ਨੂੰ ਇਹਨਾਂ ਦੀ ਆਵਾਜ਼ ਤਾਂ ਵਿਰੋਧੀ ਧਿਰ ਦੀ ਹੁੰਦਾ ਮੀਡੀਆ, ਕਿ ਜੇ ਵਿਰੋਧੀ ਧਿਰ ਦੀ ਕੋਈ ਗੱਲਬਾਤ ਆ ਉਹ ਪਹੁੰਚਾਉਣੀ ਸਰਕਾਰ ਤੱਕ, ਲੋਕਾਂ ਦੀ ਗੱਲ ਪਹੁੰਚਾਉਣੀ ਸਰਕਾਰ ਤੱਕ। ਇਹ ਕੁਝ ਵੀ ਨਹੀਂ ਕਰ ਰਹੇ। ਇਹ ਕੀ ਕਰ ਰਹੇ ਆ? ਗੋਂਗਲੋਂ ਤੋਂ ਮਿੱਟੀ ਝਾੜ ਰਹੇ ਆ, ਇਹ ਟਾਈਮ ਲਗਾ ਰਹੇ ਆ। ਇਹ ਤਾਂ ਇਹ ਕਲੀਅਰ ਹੈ ਇੱਥੋਂ ਇਹ ਗੱਲ ਕਿ ਇਹ ਸਰਕਾਰ ਤੋਂ ਬੇਹੱਦ ਡਰੇ ਹੋਏ ਆ। ਇਹ ਸਿਰਫ ਪੋਸਟਾਂ ਪਾ ਕੇ, ਇੱਧਰਲੀਆਂ ਉੱਧਰਲੀਆਂ ਗੱਲਾਂ ਮਾੜੀਆਂ ਮੋਟੀਆਂ ਕਰਕੇ, ਕੋਈ ਇੱਕ ਅੱਧੀ ਇੰਟਰਵਿਊ ਦੇ ਵਿੱਚ ਭਗਵੰਤ ਮਾਨ ਬਾਰੇ ਬੋਲ ਕੇ ਬਾਕੀ ਗੱਲਾਂ ਤੇ ਇਹ ਸੁਸਰੀ ਵਾਂਗ ਸੌਂ ਜਾਂਦੇ ਆ। ਠੀਕ ਹੈ, ਤੁਸੀਂ ਦੇਖੋ ਕਰਨਲ ਬਾਠ ਦਾ ਮਾਮਲਾ, ਨਰਿੰਦਰਦੀਪ ਦਾ ਮਾਮਲਾ, ਆਹ ਤਾਜ਼ਾ ਮੁੰਡਾ ਕੁੱਟਿਆ, ਕਿਸੇ ਦੇ ਮੂੰਹ 'ਚ ਕੋਈ ਖੁੱਲ੍ਹਿਆ ਹੀ ਨਹੀਂ, ਕੋਈ ਗੱਲ ਹੀ ਨਹੀਂ ਕੀਤੀ, ਕੋਈ ਉਹ ਮੁੰਡੇ ਦੇ ਘਰੇ ਨਹੀਂ ਗਏ। ਇੱਕੋ ਇੱਕ ਸੁਖਪਾਲ ਸਿੰਘ ਖਹਿਰਾ ਹੈ, ਵਾਰੀ ਵਾਰੀ ਗੱਲ ਜ਼ਿਕਰ ਕਰਨਾ ਪੈਂਦਾ, ਉਹ ਨਰਿੰਦਰਦੀਪ ਦੇ ਘਰੇ ਵੀ ਆਇਆ, ਕਰਨਲ ਬਾਠ ਦੇ ਮਾਮਲੇ 'ਚ ਵੀ ਬੋਲਿਆ, ਅੱਜ ਵੀ ਉਹਦੇ ਘਰੇ ਹੈ। ਜਿੰਨੀ ਕੁ ਉਹਦੀ ਪਾਵਰ ਹੈ ਉਨੀ ਕੁ ਪਹੁੰਚ ਜਾਂਦਾ ਤੇ ਉਹ ਬੋਲ ਦਿੰਦਾ। ਉਹ ਕਈਆਂ ਨੂੰ ਚੰਗਾ ਵੀ ਨਹੀਂ ਲੱਗਦਾ, ਕਾਂਗਰਸੀਆਂ ਨੂੰ ਵੀ ਨਹੀਂ ਚੰਗਾ ਲੱਗਦਾ, ਸਰਕਾਰ ਨੂੰ ਤਾਂ ਚੰਗਾ ਹੀ ਕੀ ਲੱਗਣਾ, ਤੇ ਅਕਾਲੀਆਂ ਨੂੰ ਵੀ ਨਹੀਂ ਚੰਗਾ ਲੱਗਦਾ, ਕਿਉਂਕਿ ਜਿਹੜਾ ਬੰਦਾ ਬੋਲਦਾ ਉਹ ਕਿਸੇ ਨੂੰ ਚੰਗਾ ਨਹੀਂ ਲੱਗਦਾ। ਪਰ ਬਾਕੀਆਂ ਤਾਂ ਬਿਲਕੁਲ ਜੇ ਭੱਠਾ ਬਹਿਣ ਵਾਲੀ ਗੱਲ ਹੈ ਉਹ ਹੋ ਚੁੱਕਿਆ। ਇਹ ਇਸੇ ਦਾਅ 'ਚ ਹੈ ਕਿ ਲੋਕ ਆਮ ਆਦਮੀ ਪਾਰਟੀ ਤੋਂ ਅੱਕੇ ਇਹਨਾਂ ਵਾਲੇ ਪਾਸੇ ਆ ਜਾਣਗੇ, ਭੁਲੇਖੇ ਹੈ। ਇਹ ਜਿਸ ਤਰੀਕੇ ਦੇ ਉੱਤੇ ਇਹ ਦੋਨੇ ਪਾਰਟੀਆਂ ਅਕਾਲੀ ਦਲ ਤੇ ਕਾਂਗਰਸ ਚੱਲੇ ਹੋਏ ਹੈ, ਇਹ ਖੁਦ ਥਾਲੀ 'ਚ ਪਰੋਸ ਕੇ ਆਮ ਆਦਮੀ ਪਾਰਟੀ ਨੂੰ ਦੁਬਾਰਾ ਸਰਕਾਰ ਦੇਣਗੇ, ਇਹ ਕਲੀਅਰ ਹੈ, ਕਿਉਂਕਿ ਕਰ ਕੁਛ ਨਹੀਂ ਰਹੇ। ਉਹ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਕੋਲੇ ਬਾਦਲਾਂ ਪਾਰਟੀ ਕੋਲੇ ਦੋ ਤਿੰਨ ਗਾਣੇ ਹੈ, ਚੜ੍ਹੀ ਆਉਂਦੀ ਬਾਦਲਾਂ ਦੀ ਲਹਿਰ ਨਹੀਂ, ਕਿੱਥੇ ਲਹਿਰ ਹੈ, ਕਿਹੜੀ ਲਹਿਰ ਹੈ? ਜੇ ਬਲਾਕ ਸੰਮਤੀ ਦੇ ਵਿੱਚ ਚਾਰ ਸੀਟਾਂ ਜਿੱਤ ਗਏ, ਜੇ ਸਰਕਾਰ ਤੋਂ ਲੋਕ ਅੱਕੇ ਵੇ ਆ ਉਹ ਉੱਧਰ ਦੇ ਗਏ, ਹਾਲੇ ਤਾਂ ਸਰਕਾਰ ਕੋਲੇ ਸਮਾਂ ਪਿਆ ਆਪਣੇ ਆਪ ਨੂੰ ਸੁਧਾਰਨ ਦਾ। ਤੁਹਾਡੀ ਕਿਹੜੀ ਲਹਿਰ ਹੈ? ਤੁਸੀਂ ਇਹ ਗਾਣਿਆਂ 'ਤੇ ਖੁਸ਼ ਹੋਈ ਜਾਂਦੇ ਆ। ਉੱਧਰੋਂ ਜਿਹੜੇ ਆ ਜਿਹੜੇ ਰਾਜਾ ਵੜਿੰਗ ਹੈ, ਉਹ ਕੋਈ ਨਾ ਕੋਈ ਪੁੱਠੀ ਸਿੱਧੀ ਗੱਲ ਕਰ ਜਾਂਦੇ ਆ, ਉਹ ਸਰਕਾਰ ਨੂੰ ਵੈਸੀ ਪਾਵਰ 'ਚ ਦੇ ਜਾਂਦੇ ਹੈਗੇ, ਉਹਨਾਂ ਦੀ ਗੱਲ ਦੇ ਉੱਤੇ ਫਿਰ ਸਰਕਾਰ ਘੇਰ ਲੈਂਦੀ ਹੈ। ਕਿੰਨੇ ਮਾਮਲੇ ਹੁਣ ਤੁਸੀਂ ਦੇਖੋ ਕਿ ਦਰਬਾਰ ਸਾਹਿਬ ਦੇ ਅੰਦਰੋਂ, ਮਤਲਬ ਉਸ ਏਰੀਏ ਦੇ ਵਿੱਚੋਂ ਜਿਹੜਾ ਦੋ ਵਿਅਕਤੀ ਚੱਕੇ ਜਾਂਦੇ ਆ, ਕਿੰਨਾ ਕੁ ਅਕਾਲੀ ਦਲ ਨੇ ਉਹ ਮੁੱਦਾ ਉਠਾਇਆ? ਹਾਲਾਂਕਿ ਮੁੱਦਾ ਉਠਾਉਣ ਦਾ ਮਾਮਲਾ ਹੈ ਕਿ ਤੁਸੀਂ ਧਾਰਮਿਕ ਸਥਾਨ ਤੋਂ ਆਏ ਬੰਦੇ ਲੈ ਜਾਂਦੇ ਆ, ਪੁਲਿਸ ਬਾਹਰ ਵੀ ਖੜਦੀ ਸੀ, ਪੁਲਿਸ ਕੋਲੇ ਕੋਈ ਨਫਰੀ ਦੀ ਥੋੜ ਥੋੜ੍ਹੀ ਹੈ, ਉਹ ਚਾਰੇ ਗੇਟਾਂ ਤੇ ਦਰਬਾਰ ਸਾਹਿਬ ਦੇ ਅੰਦਰ ਲੱਗ ਜਾਂਦੀ, ਜਦੋਂ ਬੰਦੇ ਬਾਹਰ ਆਉਂਦੇ ਤਾਂ ਗ੍ਰਿਫਤਾਰ ਕਰ ਲੈਂਦੀ। ਅੰਦਰੋਂ ਇਸ ਤਰੀਕੇ ਨਾਲ ਬੰਦੇ ਚੱਕੇ ਜਾਣੇ। ਐਸਜੀਪੀਸੀ ਦਾ ਬਿਆਨ ਵੀ ਹੁਣ ਸਾਹਮਣੇ ਆਇਆ, ਉਹਨਾਂ ਨੇ ਚਲੋ ਇਹਦੀ ਨਿਖੇਧੀ ਕੀਤੀ ਹੈ, ਪਰ ਅਕਾਲੀ ਦਲ ਜਿਹੜਾ ਖੁਦ ਨੂੰ ਪੰਥਕ ਪਾਰਟੀ ਕਹਿੰਦਾ ਉਹ ਕਿੱਥੇ ਹੈ? ਠੀਕ ਹੈ, ਕਿਸੇ ਮੁੱਦੇ ਦੇ ਉੱਤੇ ਕੋਈ ਲੜ ਰਹੇ ਆ ਇਹ?
ਆਪਾਂ ਜੇਕਰ ਬਹੁਤ ਘੱਟ ਘਟਨਾਵਾਂ ਦਾ ਕੀਤਾ, ਹਾਲਾਂਕਿ ਪੰਜਾਬ ਦੇ ਵਿੱਚ ਕੁਝ ਦਿਨ ਛੱਡ ਕੇ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਮਤਲਬ ਆਪਾਂ ਨੂੰ ਜਿੰਨੀਆਂ ਕੁ ਮੋਟੀਆਂ-ਮੋਟੀਆਂ ਯਾਦ ਨੇ ਉਹ ਗੱਲਾਂ ਕੀਤੀਆਂ, ਪਰ ਬਹੁਤ ਘਟਨਾਵਾਂ ਨੇ ਪੰਜਾਬ ਦੇ ਵਿੱਚ।
ਮੈਂ ਤੁਹਾਨੂੰ ਇਕੱਲੇ ਇਕੱਲੇ ਮੁੱਦੇ ਤੇ ਗੱਲ ਕਰ ਲੈਣਾ। ਲਾ ਐਂਡ ਆਰਡਰ ਤੇ ਅਕਾਲੀ ਦਲ ਤੇ ਕਾਂਗਰਸ ਨੇ ਕੀ ਕੀਤਾ? ਕੋਈ ਇੱਕ ਧਰਨਾ, ਪ੍ਰੋਟੈਸਟ, ਕੋਈ ਕੋਈ ਘਿਰਾਅ ਕੀਤਾ ਹੋਵੇ, ਕੁਛ ਕੀਤਾ? ਖੇਤੀ ਦੇ ਉੱਤੇ ਕੀ ਕਿਹੜੀ ਪਾਲਿਸੀ ਨੂੰ ਲੈ ਕੇ, ਖੇਤੀ ਪਾਲਿਸੀ ਆਮ ਆਦਮੀ ਪਾਰਟੀ ਨੇ ਬਹੁਤ ਚਿਰ ਦੀ ਕਿਹਾ ਸੀ ਲਾਗੂ ਕਰਾਂਗੇ, ਉਹਦੇ ਲਈ ਕਾਂਗਰਸ ਅਕਾਲੀ ਦਲ ਆਮ ਜਿਹੜੀ ਹੈ ਕਾਂਗਰਸ ਨੇ ਅਕਾਲੀ ਦਲ ਨੇ ਇਹਨਾਂ ਨੇ ਕੁਛ ਕੀਤਾ? ਉਸ ਤੋਂ ਅੱਗੇ ਆ ਜਾਓ, ਜੇ ਗੱਲ ਕਰਨੀ ਹੋਵੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੀ, ਰੁਜ਼ਗਾਰ ਨੂੰ ਲੈ ਕੇ, ਰੁਜ਼ਗਾਰ ਨੂੰ ਲੈ ਕੇ ਤਾਂ ਕਹਿੰਦੇ ਕਿ ਮਾਨ ਨੇ ਨੌਕਰੀਆਂ ਨਹੀਂ ਕੱਢੀਆਂ, ਤੁਸੀਂ ਉਹਦੇ ਲਈ ਕੀ ਬੇਰੁਜ਼ਗਾਰਾਂ ਦੀ ਲੜਾਈ ਲੜੀ ਹੈ? ਕੋਈ ਲੜਾਈ, ਇੱਕ ਵੀ ਲੜਾਈ ਲੜੀ ਹੋਵੇ ਤੁਸੀਂ? ਉਸ ਤੋਂ ਅੱਗੇ ਆ ਜਾਓ, ਜੇ ਮਿਸ਼ਨ ਪ੍ਰਹਾਰ ਤਹਿਤ ਜਿਹੜੇ ਬੇਕਸੂਰ ਨੌਜਵਾਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਸਿੱਟਿਆ ਗਿਆ, ਉਹਦੀ ਕੀ ਲੜਾਈ ਲੜੀ ਤੁਸੀਂ? ਉਦੋਂ ਅੱਗੇ ਆ ਜਾਓ, ਯੁੱਧ ਨਸ਼ਿਆਂ ਵਿਰੁੱਧ ਤਹਿਤ ਵੱਡੇ ਵੱਡੇ ਮਗਰਮੱਛ ਛੱਡ ਦਿੱਤੇ ਤੇ ਛੋਟੇ ਛੋਟੇ ਫੜ ਲਏ, ਉਹਦੇ ਲਈ ਕਾਂਗਰਸ ਤੇ ਅਕਾਲੀ ਦਲ ਨੇ ਕਿਹੜੀ ਲੜਾਈ ਲੜੀ? ਉਸ ਤੋਂ ਅੱਗੇ ਆ ਜਾਓ, ਪੰਜਾਬ ਦਿਨੋਂ ਦਿਨ ਕਰਜ਼ੇ ਹੇਠ ਆ ਰਿਹਾ, ਇਹ ਰੌਲਾ ਪਾ ਰਿਹਾ ਕਿ ਜੀ ਆਮ ਆਦਮੀ ਪਾਰਟੀ ਇੰਨਾ ਕਰਜ਼ਾ ਲੈ ਰਹੀ ਹੈ, ਉਹਦੇ ਤੇ ਕੀ ਪ੍ਰਤੀਕਿਰਿਆ ਕਿ ਇਕੱਲੇ ਬਸ ਬਿਆਨ ਵੀ ਬਸ ਮੀਡੀਆ ਮੂਹਰੇ ਬਹਿ ਗਏ ਜਾਂ ਟਵੀਟ ਕਰ ਦਿੱਤਾ, ਇਹਦੇ ਨਾਲ ਹੀ ਸਾਰਾ ਜਾਣਾ।
ਅੱਛਾ, ਇੱਕ ਚੀਜ਼ ਹੋਰ ਆ, ਜਿਵੇਂ ਯੁੱਧ ਜਿਹੜਾ ਪ੍ਰਹਾਰ ਹੈ, ਮਿਸ਼ਨ ਪ੍ਰਹਾਰ ਤੇ ਜੇਕਰ ਕੋਈ ਅਕਾਲੀ ਦਲ ਦਾ ਵਰਕਰ ਚੱਕ ਲਿਆ ਜਾਂ ਕਾਂਗਰਸ ਦਾ ਵਰਕਰ ਚੱਕ ਲਿਆ ਤਾਂ ਇਹਨਾਂ ਨੇ ਪ੍ਰਦਰਸ਼ਨ ਕੀਤੇ ਨੇ। ਉਸ ਤੋਂ ਪਹਿਲਾਂ ਜੇ ਕੋਈ ਇਹਨਾਂ ਦੇ ਬਲਾਕ ਸੰਮਤੀ ਵਿੱਚ ਕਾਗਜ਼ ਕੈਂਸਲ ਹੋ ਗਏ ਤਾਂ ਇਹਨਾਂ ਨੇ ਮਤਲਬ ਇਹ ਸਿਰਫ ਆਪਣੇ ਵਰਕਰ ਨੂੰ ਆਪਣਾ ਮੰਨਦੇ ਆ, ਆਮ ਲੋਕਾਂ ਨਾਲ ਜੋ ਕੁਝ ਵਾਪਰਿਆ, ਜੋ ਕਿ ਅਕਾਲੀ ਕਾਂਗਰਸੀ ਹੈ ਨਹੀਂ, ਉਹਨਾਂ ਨਾਲ ਕੁਝ ਹੋਈ ਜਾਵੇ ਪੰਜਾਬ।
ਮੈਂ ਕਹਿੰਦਾ ਵਰਕਰਾਂ ਦੀ ਲੜਾਈ ਵੀ ਕਿਹੜੀ ਲੋਕਲ ਲੈਵਲ ਦੀ ਲੜਾਈ ਲੜੀ ਜਾਂਦੇ ਆ ਇਹ। ਕੋਈ ਜਿਹੜੀ ਸਟੇਟ ਲੈਵਲ ਦੀ ਲੜਾਈ ਆ ਉਹ ਤਾਂ ਕਿਤੇ ਵੀ ਨਹੀਂ ਲੜੀ ਨਾ। ਸਟੇਟ ਲੈਵਲ ਦੇ ਉੱਤੇ ਤਾਂ ਇਹਨਾਂ ਨੇ ਕੋਈ ਮੁੱਦੇ ਨੂੰ ਉਭਾਰਿਆ ਹੀ ਨਹੀਂ। ਕਿਹੜਾ ਚੰਡੀਗੜ੍ਹ 'ਚ ਧਰਨਾ ਦਿੱਤਾ ਇਹਨਾਂ ਨੇ, ਮੁਹਾਲੀ 'ਚ, ਲੁਧਿਆਣੇ 'ਚ, ਹੈੱਡਕੁਆਟਰ ਵੱਡੇ ਵੱਡੇ ਜਿਹੜੇ ਸਾਡੇ ਆ ਉਹਨਾਂ 'ਚ ਕਿਹੜੇ ਧਰਨੇ ਦਿੱਤੇ ਆ, ਕਿਹੜੀ ਲੜਾਈ ਇਹਨਾਂ ਨੇ ਲੜੀ ਹੈ? ਮੀਡੀਆ ਦੇ ਉੱਤੇ ਵੀ ਇਹ ਮੈਨੂੰ ਇਹ ਹੈ ਕਿ ਇਹ ਇਹਨਾਂ ਸਾਰਿਆਂ ਨੂੰ ਇਹੀ ਮੁੱਦੇ ਫਿੱਟ ਪਾਉਂਦੇ ਆ, ਕਿਉਂਕਿ ਕੱਲ੍ਹ ਨੂੰ ਆ ਕਾਂਗਰਸ ਦੀ ਸਰਕਾਰ ਆ ਗਈ, ਖੇਤੀਬਾੜੀ ਬਾਰੇ ਉਹਦੀ ਕੀ ਪਾਲਿਸੀ ਹੈ, ਕੀ ਕਲੀਅਰ ਕਰਨਗੇ ਕਿ ਭਗਵੰਤ ਸਿੰਘ ਮਾਨ ਤੋਂ ਕੀ ਵੱਖਰਾ ਕਰਨਗੇ ਉਹ। ਉਸ ਤੋਂ ਬਾਅਦ ਜੋ ਸਿੱਖਿਆ ਤੇ ਲੈ ਕੇ ਅਕਾਲੀ ਦਲ ਤੇ ਕਾਂਗਰਸ ਦੀ ਕੀ ਪਾਲਿਸੀ ਹੈ ਕਿ ਕੀ ਵੱਖਰਾ ਕਰਨਗੇ, ਕੀ ਉਹ ਸਰਕਾਰੀ ਸਕੂਲਾਂ ਨੂੰ ਮਜ਼ਬੂਤ ਕਰਨਗੇ। ਉਸ ਤੋਂ ਬਾਅਦ ਟਰਾਂਸਪੋਰਟ ਤੇ ਆ ਜਾਓ, ਕੀ ਅਕਾਲੀ ਕਾਂਗਰਸ ਕੋਲ ਇਹ ਪਾਲਿਸੀ ਹੈ ਕਿ ਟਰਾਂਸਪੋਰਟ ਨੂੰ ਸਰਕਾਰੀ, ਸਾਰੀ ਨੂੰ ਸਰਕਾਰੀ ਕਰ ਦੇਣਗੇ? ਜਦੋਂ ਪਾਲਿਸੀਆਂ ਸੇਮ ਹੀ ਹੈ, ਚਾਹੇ ਉਹ ਆ ਜਾਣ ਚਾਹੇ ਉਹ ਆ ਜਾਣ, ਪਾਲਿਸੀਆਂ ਇਹਨਾਂ ਦੀਆਂ ਇੱਕੋ ਹੀ ਰਹਿਣੀਆਂ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਤਾਂ ਪਿੱਛੇ ਹੋਏ ਬੈਠੇ ਆ। ਮਤਲਬ ਜਿਹੜੇ ਕਹਿੰਦੇ ਸੀ, ਜਿਹੜੇ ਕਹਿੰਦੇ ਆ ਵੀ ਬਾ ਮਤਲਬ ਸੁਖਬੀਰ ਸਿੰਘ ਬਾਦਲ ਬਾਰੇ ਬੜੀਆਂ ਪੋਸਟਾਂ ਪਾਈਆਂ, ਇਹਨੇ ਬੜਾ ਦਲੇਰ ਹੈ, ਪੰਗਾ ਤਾਂ ਬਰਾਬਰ ਦਿਆਂ ਨਾਲ ਲਈਦਾ, ਇਹੋ ਜਿਹੀਆਂ ਬੜੀਆਂ ਪਾਈਆਂ ਜਾ ਰਹੀਆਂ। ਪੰਗਾ ਤੁਸੀਂ ਲੈ ਕਿਹੜਾ ਭਗਵੰਤ ਮਾਨ ਨਾਲ ਰਹੇ ਹੋ? ਕਿਹੜੀ ਗੱਲ ਦੇ ਉੱਤੇ ਤੁਸੀਂ ਫਾਈਟ ਕਰ ਰਹੇ ਹੋ? ਉਹ ਦੱਬੀ ਮਤਲਬ ਗੱਲਾਂ ਦੇ ਵਿੱਚ ਉਹ ਤੁਹਾਨੂੰ ਗੱਲ ਨਹੀਂ ਆਉਣ ਦੇ ਰਿਹਾ ਤੇ ਗਰਾਊਂਡ ਤੇ ਤੁਸੀਂ ਲੜ ਨਹੀਂ ਰਹੇ। ਲੋਕਾਂ ਦੀ ਲੜਾਈ ਤਾਂ ਗਰਾਊਂਡ ਤੇ ਹੀ ਲੜੀ ਜਾਣੀ ਹੈ ਨਾ। ਅੱਜ ਲੋਕ ਪੰਜਾਬ ਦੇ ਇਹ ਨਹੀਂ ਕਿ ਸੌਖੇ ਹੈ, ਨਸ਼ੇ ਨਾਲ ਨੌਜਵਾਨ ਮਰ ਰਹੇ ਆ। ਨਸ਼ੇ ਦੀ ਲੜਾਈ ਕਿਹੜੀ ਪਾਰਟੀ ਨੇ ਲੜੀ ਹੈ? ਕਾਂਗਰਸ ਅਕਾਲੀ ਦਲ ਨੇ ਕਿਹੜੇ ਇਹ ਨਸ਼ੇ ਦੇ ਮੁੱਦੇ ਤੇ ਉੱਤੇ ਲੜਾਈ ਲੜੀ ਹੈ? ਕੋਈ ਵੀ ਲੜਾਈ ਗਰਾਊਂਡ ਦੇ ਉੱਤੇ ਕਿਸੇ ਵੀ ਤਰੀਕੇ ਨਾਲ ਨਹੀਂ ਹੈ। ਕਿਤੇ ਵੀ ਖਾਲੀ ਮਿਲੂਗਾ ਤੁਹਾਨੂੰ, ਜਿਹੜੀ ਮਾੜੀ ਮੋਟੀ ਲੜਾਈ ਲੜ ਰਿਹਾ ਜਾਂ ਮੀਡੀਆ ਲੜ ਰਿਹਾ ਹੈਗਾ ਜਾਂ ਕਿਸਾਨ ਲੜ ਰਹੇ ਆ, ਉਹ ਟਾਰਗੇਟ ਤੇ ਵੀ ਹੈ ਸਰਕਾਰ ਦੇ। ਇਹਨਾਂ ਨੂੰ ਕਹਿੰਦੇ ਹੀ ਕੋਈ ਕੁਛ ਨਹੀਂ। ਤੁਸੀਂ ਇੱਕ ਗੱਲ ਦੱਸੋ, ਕਾਂਗਰਸ ਦੇ ਪੰਜ ਚਾਰ ਤਿੰਨ ਚਾਰ ਬੰਦੇ ਚੱਕੇ ਸੀ, ਉਸ ਤੋਂ ਬਾਅਦ ਰਾਜਾ ਵੜਿੰਗ ਦੀਆਂ ਬੱਸਾਂ ਦੀਆਂ ਬਾਡੀਆਂ ਦੀ ਗੱਲ ਹੈ, ਭਗਵੰਤ ਸਿੰਘ ਮਾਨ ਕਿਉਂ ਨਹੀਂ ਕਾਰਵਾਈ ਕਰ ਰਹੇ? ਫਿਰ ਇਹ ਜਿਹੜੀਆਂ ਸੱਤਰ ਤੀਹ ਵਾਲੀ ਗੱਲ ਜਾਂ ਸੱਠ ਚਾਲੀ ਵਾਲੀ ਗੱਲ ਤਾਂ ਹੈ ਨਾ ਕਿਤੇ ਨਾ ਕਿਤੇ। ਸੁਖਬੀਰ ਸਿੰਘ ਬਾਦਲ ਬਾਰੇ, ਸੁਖਵਿਲਾਸ ਬਾਰੇ ਬੜਾ ਕੁਝ ਬੋਲ ਜਾਂਦੇ ਆ ਉਹ, ਬਿਲਕੁਲ ਉਹ ਕਹਿੰਦੇ ਆ ਕਿ ਲੀਗਲ ਹੈ, ਪਰ ਕੀ ਉਹ 'ਤੇ ਉਹਨਾਂ ਤੇ ਕਾਰਵਾਈ ਕਰਨ ਬਾਰੇ ਕੋਈ ਗੱਲ ਹੈ? ਸਾਰੇ ਲੋਕਾਂ ਲੋਕ ਇਹ ਕਹਿ ਰਹੇ ਆ ਕਿ ਆਹ ਕੁਝ ਵਾਪਰਿਆ, ਉੱਥੇ ਕੋਈ ਨਹੀਂ। ਬੇਅਦਬੀ ਦੇ ਮੁੱਦੇ ਦੇ ਉੱਤੇ ਸੁਖਬੀਰ ਦੇ ਉੱਤੇ ਕੀ ਕਾਰਵਾਈ ਹੋਈ? ਸਰਕਾਰ ਇਹ ਚੀਜ਼ ਦੇ ਉੱਤੇ ਬਣੀ। ਸੋ ਇਹ ਸਾਰੇ ਇਹ ਲੱਗ ਰਿਹਾ ਕਿ ਰਲ ਮਿਲ ਕੇ ਚੱਲ ਰਹੇ ਆ, ਡਰੇ ਹੋਏ ਆ। ਭਗਵੰਤ ਸਿੰਘ ਮਾਨ ਤੋਂ ਸੁਖਬੀਰ ਬਾਦਲ ਅਕਾਲੀ ਦਲ ਵੀ ਡਰਿਆ ਹੋਇਆ ਤੇ ਕਾਂਗਰਸ ਵੀ ਡਰੀ ਹੋਈ ਹੈ, ਜਿਸ ਕਰਕੇ ਗਰਾਊਂਡ ਦੇ ਉੱਤੇ ਲੜਾਈ ਨਹੀਂ ਲੜ ਰਹੇ। ਤੇ ਜਿਹੜੇ ਇਹ ਭੁਲੇਖੇ ਦੇ ਵਿੱਚ ਹੈ ਕਿ ਪੰਜਾਬ ਦੇ ਲੋਕ ਇਹਨਾਂ ਤੋਂ ਅੱਕ ਕੇ ਸਾਨੂੰ ਵੋਟ ਪਾ ਦੇਣਗੇ, ਇਹ ਇਹਨਾਂ ਦਾ ਭੁਲੇਖਾ ਕੱਢਣਗੇ ਪੰਜਾਬ ਦੇ ਲੋਕ। ਪੰਜਾਬ ਦੇ ਲੋਕਾਂ ਨੂੰ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਬਣੀ, ਐਮਪੀ ਸੀਟ ਖਾਲੀ ਹੋਈ, ਸਿਮਰਨਜੀਤ ਸਿੰਘ ਮਾਨ ਖੜੇ ਹੋਏ, ਪੰਜਾਬ ਦੇ ਲੋਕਾਂ ਨੇ ਚੌਥੀ ਧਿਰ ਚੁਣ ਲਈ, ਪਰ ਇਹਨਾਂ ਨੂੰ ਵੋਟ ਨਹੀਂ ਪਾਈ। ਉਸ ਤੋਂ ਬਾਅਦ ਸੱਤ ਸੀਟਾਂ ਬੇਸ਼ੱਕ ਐਮਪੀ ਦੀਆਂ ਚੋਣਾਂ 'ਚ ਕਾਂਗਰਸ ਨੂੰ ਆ ਗਈਆਂ, ਪਰ ਉੱਥੇ ਕੋਈ ਹੋਰ ਐਡਾ ਉਮੀਦਵਾਰ ਤਕੜਾ ਨਹੀਂ ਸੀ। ਦੋ ਉਮੀਦਵਾਰ ਖੜੇ, ਅੰਮ੍ਰਿਤਪਾਲ ਤੇ ਸਰਬਜੀਤ, ਭਾਈ ਅੰਮ੍ਰਿਤਪਾਲ ਤੇ ਭਾਈ ਸਰਬਜੀਤ, ਦੋਨੇ ਜਿਤਾ ਦਿੱਤੇ। ਪੰਜਾਬ ਦੇ ਲੋਕ ਪਤਾ ਹੀ ਨਹੀਂ ਕਿਹੜੇ ਰੌਂ ਦੇ ਵਿੱਚ ਹੈ, ਕਿਉਂਕਿ ਜੇ ਇਹ ਭੁਲੇਖੇ 'ਚ ਹੋਣ ਕਿ ਉਹਨਾਂ ਤੋਂ ਆ ਕੇ ਸਾਡੇ ਵਾਲੇ ਪਾਸੇ ਆ ਜਾਣਗੇ ਜਾਂ ਸਾਡੇ ਕਰ ਲੈਣਗੇ, ਇਹ ਇਹਨਾਂ ਦੇ ਮਨ ਦੇ ਭੁਲੇਖੇ ਹੈ।
ਅੱਜ ਕੋਈ ਕੁਛ ਕਹੀ ਜਾਵੇ, ਕਾਂਗਰਸ ਦੇ ਵਿੱਚ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਇਹ ਲੀਡਰਸ਼ਿਪ ਨੂੰ ਪੰਜਾਬ ਦੇ ਲੋਕ ਉਸ ਤਰੀਕੇ ਨਾਲ ਪਸੰਦ ਨਹੀਂ ਕਰਦੇ। ਉਧਰ ਸੁਖਬੀਰ ਸਿੰਘ ਬਾਦਲ, ਉਹ ਜੇ ਗੱਲਾਂ ਨਾਲ ਸਾਰਨਗੇ, ਗੱਲਾਂ ਦੇ ਕੜਾਹ ਨਾਲ ਸਾਰਨਗੇ, ਇਹ ਨਹੀਂ ਲੋਕਾਂ ਨੂੰ ਲੋਕਾਂ ਨੂੰ ਉਹ ਚਾਹੀਦਾ ਕਿ ਲੋਕਾਂ ਦੀ ਲੜਾਈ ਕੌਣ ਲੜ ਰਿਹਾ। ਲੋਕ ਸਮੱਸਿਆਵਾਂ ਦੇ ਵਿੱਚ ਹੈ, ਲੋਕਾਂ ਤੇ ਜ਼ਬਰ ਹੋ ਰਿਹਾ, ਲੋਕਾਂ ਤੇ ਜ਼ੁਲਮ ਹੋ ਰਿਹਾ। ਸਰਕਾਰ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਹੋਰ ਪਾਸੇ ਲਈ ਫਿਰਦੀ ਹੈ, ਗਰਾਊਂਡ ਤੇ ਹੋਰ ਪਾਸੇ ਲਈ ਫਿਰਦੀ ਹੈ। ਉਹਦੀ ਲੜਾਈ ਕੌਣ ਲੜ ਰਿਹਾ? ਕੋਈ ਨਹੀਂ ਲੜ ਰਿਹਾ।
ਜਿਵੇਂ ਵਿਰੋਧੀ ਧਿਰਾਂ ਗੱਲ ਕਰਦੀਆਂ ਨੇ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਤਾਂ ਚੁਣ ਲਿਆ ਕਿ ਉਹ ਬਦਲਾਅ ਚਾਹੁੰਦੇ ਸੀ, ਇੱਕ ਨਵੀਂ ਧਿਰ ਚਾਹੁੰਦੇ ਸੀ, ਪਰ ਕੀ ਦੋਵੇਂ ਵਿਰੋਧੀ ਧਿਰਾਂ ਨੇ ਆਪਣੇ ਆਪ ਨੂੰ ਸੁਧਾਰਿਆ, ਕੋਈ ਸੁਧਾਰ ਕੀਤਾ ਹੁਣ ਤੱਕ ਇੰਨੇ ਸਾਲਾਂ ਦੇ ਵਿੱਚ ਤਾਂ ਜੋ ਇਹਨਾਂ ਨੂੰ ਚੁਣ ਲੈਣ ਦੁਬਾਰੇ ਲੋਕ?
ਤੁਸੀਂ ਇੱਕ ਵੀ ਸੁਧਾਰ ਦੱਸੋ। ਕੀ ਮੈਂ ਕਹਿਣਾ ਵੀ ਇਹਨਾਂ ਕੋਲ ਕੀ ਪਾਲਿਸੀ ਹੈ? ਮਤਲਬ ਜਿਹੜੀਆਂ ਇਹਨਾਂ ਨੂੰ ਦੁਬਾਰਾ ਚੁਣਨਗੇ, ਲੋਕਾਂ ਨੇ ਨਕਾਰਿਆ ਇਹਨਾਂ ਨੂੰ ਤਾਂ ਹੀ ਹੈ ਨਾ। ਇਹਨਾਂ ਦੀ ਕਿਸੇ ਵੀ ਚੀਜ਼, ਨਸ਼ੇ ਨੂੰ ਲੈ ਕੇ ਇਹਨਾਂ ਦੀ ਕੀ ਪਾਲਿਸੀ ਹੈ? ਕਿਵੇਂ ਖਤਮ ਕਰੋਗੇ ਨਸ਼ਾ? ਨਹੀਂ ਹੋਣਾ, ਉਹੀ ਗੱਲ ਹੈ ਨਾ। ਤੇ ਉਸ ਤੋਂ ਗਾਂਹ ਆ ਜਾਓ, ਬੇਰੁਜ਼ਗਾਰੀ ਨੂੰ ਲੈ ਕੇ ਇਹਨਾਂ ਦੀ ਕੀ ਪਾਲਿਸੀ ਹੈ? ਅਦਾਰੇ ਪ੍ਰਾਈਵੇਟ ਹੋ ਰਹੇ ਹੈ, ਕਿਹੜੇ ਪ੍ਰਾਈਵੇਟ ਪ੍ਰਾਈਵੇਟਾਈ ਜਿਹੜੀ ਹੈ ਨਿੱਜੀਕਰਨ, ਜਿਹੜੀ ਪ੍ਰਾਈਵੇਟਾਈਜੇਸ਼ਨ ਹੋ ਰਿਹਾ, ਕਿੱਥੇ ਅਕਾਲੀ ਦਲ ਤੇ ਕਾਂਗਰਸ ਵਿਰੋਧ ਕਰ ਰਹੀ ਹੈ? ਕਿਸੇ ਇੱਕ ਜਗ੍ਹਾ ਵੀ ਉੱਤੇ ਦਿਖਾ ਦਿਓ, ਕਿਤੇ ਨਹੀਂ ਕਰ ਰਹੀ। ਉਸ ਤੋਂ ਗਾਂਹ ਆ ਜਾਓ, ਖੇਤੀਬਾੜੀ ਨੂੰ ਲੈ ਕੇ ਇਹਨਾਂ ਦੀ ਕੀ ਪਾਲਿਸੀ ਹੈ? ਪਾਲਿਸੀਆਂ ਇਹਨਾਂ ਦੀਆਂ ਸੇਮ ਹੀ ਹੈ। ਪੁਲਿਸ ਰਾਜ ਕਾਂਗਰਸ ਅਕਾਲੀ ਦਲ ਨੂੰ ਵੀ ਉਨਾ ਹੀ ਚਾਹੀਦਾ। ਕੱਲ੍ਹ ਨੂੰ ਉਹ ਆ ਗਏ, ਉਹਨਾਂ ਨੂੰ ਵੀ ਆਏ ਕਿ ਸਾਡੇ ਡੰਡੇ ਨਾਲ ਹੀ ਲੋਕ ਲੋਟ ਆਉਣਗੇ। ਇਹ ਸਾਰੇ ਉਸੇ ਲਾਈਨ ਤੇ ਆ, ਜਿਸ ਕਰਕੇ ਪੁਲਿਸ ਦਾ ਵਿਰੋਧ ਨਹੀਂ ਕਰਦੇ। ਜਦੋਂ ਡੀਆਈਜੀ ਫੜੇ ਗਏ ਸੀਗੇ ਭੁੱਲਰ, ਉਦੋਂ ਅਸੀਂ ਰੌਲਾ ਪਾਇਆ ਕਿ ਕਿਸੇ ਇੱਕ ਨੇ ਵੀ ਨਹੀਂ, ਫਿਰ ਪੋਸਟਾਂ ਟਵੀਟ ਜੇ ਕੀਤੇ, ਪਰ ਉਸ ਮੁੱਦੇ ਤੇ ਵੀ ਕੀ ਲੜਾਈ ਲੜੀ ਕਿ ਭ੍ਰਿਸ਼ਟਾਚਾਰ ਦੇ ਨਾਂ ਦੇ ਉੱਤੇ ਸਰਕਾਰ ਆਈ ਮੁਕਤ ਦੇ। ਤੁਹਾਡਾ ਜਿਹੜਾ ਇੱਕ ਜਿਹੜਾ ਡੀਆਈਜੀ ਰੈਂਕ ਦਾ ਅਧਿਕਾਰੀ ਭ੍ਰਿਸ਼ਟਾਚਾਰ 'ਚ ਫੜਿਆ ਗਿਆ, ਕੋਈ ਗਰਾਊਂਡ ਦੇ ਉੱਤੇ ਕੋਈ ਪ੍ਰਦਰਸ਼ਨ, ਕੋਈ ਧਰਨਾ, ਕੋਈ ਲੜਾਈ ਲੜਾਈ ਹੋਈ? ਉਸ ਤੋਂ ਅੱਗੇ ਆ ਜਾਓ, ਤਾਜ਼ਾ ਘਟਨਾ ਹੋਈ ਹੈ ਮੌੜ ਦੀ। ਮੌੜ ਦੇ ਐਮਐਲਏ ਨੂੰ ਸ਼ਰੇਆਮ ਉੱਥੋਂ ਦੇ ਨਗਰ ਕੌਂਸਲ ਦੇ ਪ੍ਰਧਾਨ ਨੇ ਕਿਹਾ ਕਿ ਤੀਹ ਲੱਖ ਰੁਪਇਆ ਮੈਥੋਂ ਲਿਆ। ਸਾਨੂੰ ਨਹੀਂ ਪਤਾ ਲਿਆ ਜਾਂ ਨਹੀਂ ਲਿਆ, ਪਰ ਕਿਹਾ ਨਾ। ਉਹਦੇ ਤੇ ਕਿਹੜਾ ਪ੍ਰਦਰਸ਼ਨ ਦੋਨਾਂ ਪਾਰਟੀਆਂ ਨੇ ਕੀਤਾ ਕਿ ਭਾਈ ਇਹਦੇ ਬੰਦੇ ਨੂੰ ਇਹਨੂੰ ਸਸਪੈਂਡ ਕਰੋ ਜਾਂ ਤੇ ਕਾਰਵਾਈ ਕਰੋ? ਕੁਛ ਨਹੀਂ ਕੀਤਾ ਨਾ। ਸੋ ਇਹ ਗੋਂਗਲੂਆਂ ਤੋਂ ਮਿੱਟੀਆਂ ਹੀ ਝਾੜੀ ਜਾਂਦੇ ਆ, ਇਹ ਸਿਰਫ ਗੱਲਾਂ ਨਾਲ ਸਾਰਨ ਨੂੰ ਫਿਰਦੇ ਆ, ਇਹ ਗੱਲਾਂ ਦਾ ਕੜਾਹ ਬਣਾਉਂਦੇ ਆ, ਠੀਕ ਹੈ, ਜਿਹਦੇ ਕਰਕੇ ਇਹਨਾਂ ਦੇ ਭੁਲੇਖੇ ਪੰਜਾਬ ਦੇ ਲੋਕਾਂ ਨੇ ਦੂਰ ਕਰਨੀ ਹੈ। ਜਿਹੜੀ ਪਾਰਟੀ, ਚਾਹੇ ਕਾਂਗਰਸ ਹੈ ਚਾਹੇ ਅਕਾਲੀ ਦਲ ਹੈ, ਜੇ ਗਰਾਊਂਡ ਤੇ ਲੜਾਈ ਨਾ ਲੜੀ, ਜੇ ਗਰਾਊਂਡ ਤੇ ਆ ਕੇ ਲੋਕਾਂ ਦੇ ਮੁੱਦੇ ਨਾ ਚੱਕੇ, ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਇਹ ਵੀ ਹੋ ਸਕਦਾ ਕਿ ਆਮ ਆਦਮੀ ਪਾਰਟੀ ਰਿਪੀਟ ਕਰੇ ਤੇ ਇਹ ਵੀ ਹੋ ਸਕਦਾ ਕਿ ਪੰਜਾਬ 'ਚ ਕੋਈ ਨਵੀਂ ਧਿਰ ਸਰਕਾਰ ਬਣਾ ਜੇ। ਇਹ ਇਹ ਇਹਨਾਂ ਨੂੰ ਭੁਲੇਖਾ ਕਿ ਲੋਕ ਇਹਨਾਂ ਵਾਲੇ ਪਾਸੇ ਮੁੜਨਗੇ, ਕਿਉਂਕਿ ਜਦੋਂ ਲੋਕਾਂ ਦੀ ਗੱਲ ਹੀ ਨਹੀਂ ਕਰਦੇ ਇਹ। ਆਹ ਜਿਹੜੀ ਮੀਡੀਆ ਦੇ ਮੁੱਦੇ ਦੇ ਉੱਤੇ ਵੀ ਤੁਸੀਂ ਆ ਜਾਓ, ਪ੍ਰਗਟ ਸਿੰਘ ਨੇ ਚਲੋ ਚਿੱਠੀ ਲਿਖੀ, ਇਹਨਾਂ ਨੇ ਤਾਂ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਜਿਹੜੀ ਬਾਦਲ ਹੈ ਐਮਪੀ ਨੇ, ਕੀ ਉਹ ਕੇਂਦਰ ਦੇ ਮੰਤਰੀਆਂ ਨੂੰ ਮਿਲ ਨਹੀਂ ਸਕਦੇ ਸੀ ਕਿ ਪੰਜਾਬ 'ਚ ਮੀਡੀਆ ਤੇ ਆਹ ਹਮਲਾ ਹੋ ਰਿਹਾ ਸੀ? ਨਹੀਂ ਕਹਿੰਦੇ ਸਾਡੇ ਇਕੱਲਿਆਂ ਤੇ, ਕਿੰਨੇ ਮੀਡੀਆ ਦੇ ਉੱਤੇ ਅਦਾਰਿਆਂ ਦੇ ਉੱਤੇ ਹਮਲਾ ਹੋਇਆ, ਕੋਈ ਮਿਲੇ ਕਿਸੇ ਕੇਂਦਰ ਦੇ ਵਜ਼ੀਰ ਨੂੰ? ਕੋਈ ਵਫਦ ਮਿਲਿਆ ਜਾ ਕੇ? ਜੇ ਮਿਲਿਆ ਤਾਂ ਉਹ ਜਿਹੜੀ ਆ ਸਾਡੇ ਜਿਹੜੀ ਕਹਿੰਦੇ ਆ ਕਿ ਮੀਡੀਆ ਦੇ ਅਧਿਕਾਰ ਪ੍ਰੈਸ ਕਲੱਬ ਨੂੰ ਮਿਲੇ ਆ, ਇਹਨਾਂ ਵੱਲੋਂ ਤਾਂ ਕਿਸੇ ਵੱਲੋਂ ਸਰਿਆ ਹੀ ਨਹੀਂ ਕੋਈ ਇਸ ਮੁੱਦੇ ਦੇ ਉੱਤੇ ਲੜਾਈ, ਕੋਈ ਇਸ ਮੁੱਦੇ ਤੇ ਰੈਲੀ ਪੱਤਰਕਾਰਾਂ ਨੇ ਕਰ ਲਈ। ਉੱਥੇ ਕਹਿੰਦੇ ਕਿ ਸਾਨੂੰ ਬੁਲਾ ਲਓ ਕਿਉਂਕਿ ਤੁਹਾਡੀ ਸਟੇਜ ਲੱਗੀ ਹੋਊਗੀ, ਇਕੱਠ ਹੋਊਗਾ, ਅਸੀਂ ਉੱਥੇ ਆ ਕੇ ਆਪਦੀਆਂ ਇੱਧਰਲੀਆਂ ਉੱਧਰਲੀਆਂ ਮਾਰ ਜਾਂਗੇ।
ਸੋ ਨੀਤੀਆਂ ਪਾਲਿਸੀਆਂ ਸਾਰਿਆਂ ਦੀਆਂ ਇੱਕ ਹੈ। ਪੰਜਾਬ ਜਿਹੜੇ ਪਾਸੇ ਨੂੰ ਜਾ ਰਿਹਾ, ਵਿਰੋਧੀ ਧਿਰਾਂ ਉਹਦੇ 'ਚ ਪੂਰਾ ਯੋਗਦਾਨ ਪਾ ਰਹੀਆਂ। ਜੇ ਅੱਜ ਪੰਜਾਬ ਪੁਲਿਸ ਸਟੇਟ ਬਣ ਰਿਹਾ ਤਾਂ ਵਿਰੋਧੀ ਧਿਰਾਂ ਦਾ ਪੂਰਾ ਯੋਗਦਾਨ ਹੈ, ਕਿਉਂਕਿ ਅੱਧੇ ਅਫਸਰ ਤਾਂ ਇਹਨਾਂ ਦੇ ਵਿੱਚ ਹਿੱਤੇ ਹੈ, ਉਹਨਾਂ ਨੂੰ ਬਚਾਉਣ ਤੇ ਵੀ ਇਹ ਲੱਗ ਜਾਂਦੇ ਆ। ਸੋ ਜਿਸ ਤਰੀਕੇ ਨਾਲ ਪੰਜਾਬ 'ਚ ਨਸ਼ਾ ਵੱਧ ਰਿਹਾ, ਉਹਦੇ 'ਚ ਵੀ ਯੋਗਦਾਨ ਹੈ। ਜਿਸ ਤਰੀਕੇ ਨਾਲ ਪੰਜਾਬ 'ਚ ਕਰਜ਼ਾ ਵੱਧ ਰਿਹਾ, ਵਿਰੋਧੀ ਧਿਰਾਂ ਦਾ ਯੋਗਦਾਨ ਹੈ ਨਾਲ, ਕਿਉਂਕਿ ਵਿਰੋਧੀ ਧਿਰਾਂ ਪੰਜਾਬ ਦੀ ਲੜਾਈ ਲੜਨ 'ਚ ਜਿਹੜੀਆਂ ਉਹ ਬਿਲਕੁਲ ਨਾਕਾਮਯਾਬ ਹੋ ਚੁੱਕੀਆਂ, ਉਹ ਪੰਜਾਬ ਤੋਂ ਮੂੰਹ ਵੱਟਿਆ ਹੋਇਆ। ਉਹ ਇਸੇ ਤਰੀਕੇ ਨਾਲ ਕਿ ਪੰਜਾਬ ਦੇ ਲੋਕ ਆਉਣਗੇ ਤੇ ਸਾਨੂੰ ਸੱਠ ਸੀਟਾਂ ਪਲੱਸ ਫੜਾ ਜਾਣਗੇ ਤੇ ਅਸੀਂ ਸਰਕਾਰ ਬਣਾ ਲਾਂਗੇ। ਇਹ ਭੁਲੇਖੇ ਲੋਕਾਂ ਨੇ ਕੱਢਣੇ ਆ। ਐਤਕੀ ਇਹ ਸਾਰੇ ਭੁਲੇਖੇ ਦੂਰ ਹੋ ਜਾਣਗੇ। ਪਰ ਇਹ ਡਰ ਇਸ ਗੱਲ ਦਾ ਕਿ ਇਹਨਾਂ ਸਾਰਿਆਂ ਦੀ ਵਜ੍ਹਾ ਨਾਲ ਪੰਜਾਬ ਕਿਸੇ ਕੋਈ ਮਾੜੇ ਪਾਸੇ ਨਾ ਤੁਰ ਪਏ, ਪੰਜਾਬ ਕਿਸੇ ਖਤਰਨਾਕ ਮੋੜ ਵਾਲੇ ਪਾਸੇ ਨਾ ਤੁਰ ਪਏ, ਕਿਉਂਕਿ ਪੰਜਾਬ 'ਚ ਅੱਜ ਅੰਦਰ ਅੰਦਰ ਲੋਕਾਂ ਦੇ ਵਿੱਚ ਸਰਕਾਰਾਂ ਪ੍ਰਤੀ ਬਹੁਤ ਗੁੱਸਾ ਹੈ। ਸਰਕਾਰ ਲੋਕ ਇਸ ਸਿਸਟਮ ਤੋਂ ਅੱਕੇ ਹੋਏ ਹੈ। ਲੋਕ ਇਸ ਸਿਸਟਮ ਦੇ ਜਿਹੜੀ ਹੈ ਕਿਸੇ ਵੀ ਸਰਕਾਰ ਨੂੰ ਲੈ ਕੇ ਖੁਸ਼ ਨਹੀਂ ਹੈ। ਉਹਨਾਂ ਨੂੰ ਵੀ ਪਤਾ ਕਿ ਕੋਈ ਸਰਕਾਰ ਬਣ ਗਈ ਹੁਣ ਇਹ ਤੋਂ ਬਾਅਦ ਘਰ ਗੰਦ ਸਾਰਿਆਂ ਨੇ ਇਹੋ ਜਿਹਾ ਹੀ ਪਾਉਣਾ। ਪਰ ਜੇ ਫਿਰ ਇਹ ਗੱਲ ਕਹਿਣੇ ਆ ਕਿ ਜੇ ਚਾਹੁੰਦੇ ਆ ਲੋਕਾਂ ਨੂੰ ਆਪਦੀਆਂ ਪਾਲਿਸੀਆਂ ਕਲੀਅਰ ਕਰਨ, ਲੋਕਾਂ ਦੀ ਲੜਾਈ ਲੜਨ, ਲੋਕਾਂ ਦੇ ਮੁੱਦਿਆਂ ਤੇ ਆਉਣ, ਨਹੀਂ ਫਿਰ ਇਹ ਭੁਲੇਖੇ ਇਹਨਾਂ ਦੇ ਲੋਕਾਂ ਨੇ ਅਕਾਲੀਆਂ ਕਾਂਗਰਸੀਆਂ ਦੇ ਕੱਢ ਦੇਣੇ ਆ ਲੋਕਾਂ ਨੇ ਦੋਵੇਂ ਰਸਤੇ।